Theth Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰਪੰਚੀ ਇਲੈਕਸ਼ਨ ਅਨਾਉਂਸ ਹੁੰਦਿਆਂ ਸਾਰ ਹੀ ਹੁਣ ਪੰਜਾਬ ਭਰ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਕਈ ਥਾਵਾਂ ਤੇ ਸਰਪੰਚੀ ਚੋਣਾਂ ਨੂੰ ਲੈ ਕੇ ਲੱਖਾਂ ਕਰੋੜਾਂ ਦੀਆਂ ਜਿਹੜੀਆਂ ਉਹ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਪਰ ਚੋਣ ਕਮਿਸ਼ਨ ਵੱਲੋਂ ਸਖਤ ਐਕਸ਼ਨ ਲੈਂਦਿਆਂ ਹੋਇਆਂ ਉਹਨਾਂ ਤੇ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। ਪਰ ਕਈ ਪਿੰਡਾਂ ਦੇ ਵਿੱਚ ਸੂਝ-ਬੂਝ ਤੋਂ ਕੰਮ ਲੈਂਦਿਆਂ ਹੋਇਆਂ ਸਰਬਸੰਮਤੀ ਕੀਤੀ ਗਈ ਹੈ। ਅੱਜ ਅਸੀਂ ਇਸੇ ਸਬੰਧ ਦੇ ਵਿੱਚ ਪਿੰਡ ਛੱਪੜੀ ਵਾਲਾ ਆਏ ਹੋਏ ਹਾਂ, ਜਿੱਥੇ ਇੱਕ ਲੇਡੀ ਮਹਿਲਾ ਨੂੰ ਸਰਪੰਚ ਚੁਣਿਆ ਗਿਆ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਸਰੋਜ ਰਾਣੀ।
ਤੁਸੀਂ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ ਵੀ ਇਹਨਾਂ ਨੇ ਸਾਨੂੰ ਇੰਨੀ ਇੱਜ਼ਤ ਮਾਣ ਬਖਸ਼ੀ ਹੈ। ਤੇ ਬਾਕੀ ਆਉਣ ਵਾਲੇ 5 ਸਾਲਾਂ ਦਾ ਸਮਾਂ ਮਿਲਿਆ ਸਾਨੂੰ ਪਿੰਡ ਵਾਸਤੇ ਕੁਛ ਕਰਨ ਦਾ, ਜ਼ਰੂਰ ਕਰਾਂਗੇ, ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦਿੱਤਾ ਜਾਵੇ।
ਕੀ ਤੁਹਾਨੂੰ ਲੱਗਦਾ ਸੀਗਾ ਕਿ ਪਿੰਡ ਆ ਜਿਹੜਾ ਸਾਰਾ ਤੁਹਾਡੇ ਤੇ ਸਰਬਸੰਮਤੀ ਕਰੂਗਾ?
ਲੱਗਦਾ ਤਾਂ ਨਹੀਂ ਸੀ, ਚਲੋ ਹੋ ਗਈ। ਬਾਕੀ ਮੇਰੇ ਪਤੀ ਦੀ ਬਹੁਤ ਇੱਛਾ ਸੀ ਇੱਕ ਵਾਰੀ ਸਾਨੂੰ ਮੌਕਾ ਦਿੱਤਾ ਜਾਵੇ, ਤੇ ਹੁਣ ਇਹ ਮੌਕਾ ਮਿਲਿਆ ਸਾਨੂੰ 5 ਸਾਲਾਂ ਵਾਸਤੇ। ਅਸੀਂ ਕਰਾਂਗੇ ਕੋਸ਼ਿਸ਼ ਵੀ ਕੋਈ ਗਲਤੀ ਨਾ ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ, ਮੈਂਬਰਾਂ ਨੂੰ, ਤੇ ਉਹਨਾਂ ਦੀ ਸਲਾਹ ਅਨੁਸਾਰ ਹੀ ਕੋਈ ਵੀ ਫੈਸਲਾ ਹੋਵੇ।
ਕਿਹੜੇ ਕੰਮ ਸੋਚੇ ਹੋਏ ਆ ਪਿੰਡ ਦੇ ਵਿੱਚ ਆ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਪਹਿਲ ਦੇ ਆਧਾਰ ਤੇ ਜਿਵੇਂ ਕੋਈ ਨਵੀਂ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਗਰਾਊਂਡ ਵਗੈਰਾ ਜਾਂ ਫਿਰ ਇਸ ਤਰ੍ਹਾਂ ਦੇ ਹੋ ਜਾਣ, ਬੱਚਿਆਂ ਵਾਸਤੇ ਵੀ, ਔਰਤਾਂ ਵਾਸਤੇ ਵੀ, ਇਵੇਂ ਤਰ੍ਹਾਂ ਦੇ।
ਇੱਕ ਨਸ਼ਾ ਜਿਹੜਾ ਉਹ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਫੈਲਿਆ ਹੋਇਆ, ਉਹਦੇ ਵਾਸਤੇ ਵੀ ਕੋਈ ਪਿੰਡ ਵਾਸਤੇ ਤੁਸੀਂ ਸਰਪੰਚ ਹੋ, ਸੋਚੋਗੇ ਕਿ ਪਿੰਡ ਦੇ ਵਿੱਚ ਨਸ਼ਾ ਨਾ
ਜੀ ਜ਼ਰੂਰ, ਨਸ਼ਾ ਬਹੁਤ ਵੱਧ ਰਿਹਾ ਅੱਜ ਕੱਲ੍ਹ। ਹੁਣ ਆਉਣ ਵਾਲੀ ਪੀੜ੍ਹੀ ਨਸ਼ੇ ਵਿੱਚ ਹੀ ਡੁੱਬੀ ਹੋਈ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਨਸ਼ੇ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ।
ਮੇਰਾ ਨਾਮ ਅਮਨਦੀਪ। ਅਸੀਂ ਸਾਰੀ ਪ੍ਰੈਸ ਦਾ ਪਿੰਡ ਚੱਕ ਛੱਪੜੀ ਵਾਲੇ ਚ ਆਉਣ ਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਤੁਹਾਡੇ ਪਿੰਡ ਦੇ ਵਿੱਚ ਆ ਜਿਹੜੀ ਉਹ ਸਰਬਸੰਮਤੀ ਹੋਈ ਹੈ, ਤੁਸੀਂ ਸਰਬਸੰਮਤੀ ਨਾਲ ਮੈਂਬਰ ਬਣੇ ਹੋ, ਨੌਜਵਾਨ ਹੋ ਤੇ ਟੀਚਰ ਵੀ ਹੋ ਤੁਸੀਂ।
ਹਾਂਜੀ ਸਰ।
ਨੌਜਵਾਨਾਂ ਵਾਸਤੇ ਕੀ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਜਿਹੜੇ ਖੇਡਣ ਨਾਲ ਅਸੀਂ ਜੋੜਨਾ ਚਾਹੁੰਦੇ ਹਾਂ, ਤਾਂ ਜਿਵੇਂ ਤੁਸੀਂ ਅੱਗੇ ਵੀ ਕਹਿ ਚੁੱਕੇ ਹੋ ਕਿ ਜਿਹੜਾ ਨਸ਼ਾ ਹੈ ਉਹ ਸਾਰੇ ਪੰਜਾਬ ਵਿੱਚ ਪੂਰੀ ਤਰ੍ਹਾਂ ਫੈਲ ਚੁੱਕਿਆ ਹੈ, ਤਾਂ ਅਸੀਂ ਜੋ ਵੀ ਇਸ ਤਰ੍ਹਾਂ ਦਾ ਨਸ਼ੇ ਵਾਲਾ ਮੁੱਦਾ ਹੈ ਇਸ ਨੂੰ ਲੈ ਕੇ ਅੱਗੇ ਚੱਲਾਂਗੇ ਕਿ ਸਾਡੇ ਪਿੰਡ ਵਿੱਚ ਇਹ ਜਿਹੜਾ ਨਸ਼ਾ ਕਿਸੇ ਤਰ੍ਹਾਂ ਨਾ ਆਵੇ।
ਤੁਸੀਂ ਇੱਕ ਟੀਚਰ ਹੋ।
ਹਾਂਜੀ।
ਟੀਚਰ ਹੋਣ ਦੇ ਨਾਂ ਤੇ ਜਿਹੜੇ ਬੱਚੇ ਆ ਸਿੱਖਿਆ ਤੋਂ ਵਾਂਝੇ ਰਹਿ ਗਏ ਆ ਜਾਂ ਉਹ ਸਿੱਖਿਆ ਵਾਲੇ ਪਾਸੇ ਨਹੀਂ, ਕੀ ਉਹਨਾਂ ਨੂੰ ਵੀ ਕੋਈ ਸਿੱਖਿਆ ਵਾਲੇ ਪਾਸੇ ਲਿਆਉਣ ਦੀ ਕੋਈ ਕੋਸ਼ਿਸ਼ ਕਰੋ?
ਹਾਂਜੀ ਸਰ, ਜੋ ਵੀ ਬੱਚੇ ਸਿੱਖਿਆ ਤੋਂ ਪਿਛੜੇ ਹੋਏ ਨੇ ਉਹਨਾਂ ਨੂੰ ਜਿਹੜਾ ਅਸੀਂ ਆਪਣਾ ਸਕੂਲ ਵਿੱਚ ਲਿਜਾ ਕੇ ਵੱਧ ਤੋਂ ਵੱਧ ਜੋ ਆਪਣੇ ਵੱਲੋਂ ਪੂਰੀ ਸਹਾਇਤਾ ਹੈ ਫੀਸ ਵਗੈਰਾ ਦੀ, ਉਹ ਅਸੀਂ ਆਪਣੇ ਆਪ ਕਰਾਂਗੇ ਜੀ।
ਤੁਸੀਂ ਟੀਚਰ ਹੋਣ ਦੇ ਨਾਲ ਨਾਲ ਪੰਚਾਇਤ ਨੂੰ ਵੀ, ਜਿਹੜਾ ਪਿੰਡ ਨੂੰ ਵੀ ਸਮਾਂ ਦੇਣਾ, ਕੀ ਦੋਨੋਂ ਚੀਜ਼ਾਂ ਨੂੰ ਮੇਨਟੇਨ ਕਰ ਪਾਓਗੇ?
ਹਾਂਜੀ ਸਰ, ਬਿਲਕੁਲ। ਵੈਸੇ ਵੀ ਸਾਡੇ ਪਿੰਡ ਵਿੱਚ ਇਦਾਂ ਦੇ ਕੋਈ ਮਸਲੇ ਨਹੀਂ ਕਿ ਹਰ ਰੋਜ਼ ਪੰਚਾਇਤ ਹੋਏ ਜੀ। ਬਹੁਤ ਘੱਟ ਚਾਂਸ ਹੈ ਕਿ ਜਿਹੜੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਇਕੱਠੀ ਹੁੰਦੀ ਹੈ। ਥਾਣੇ ਤੱਕ ਵੀ ਜਿਹੜੇ ਕਿਸੇ ਤਰ੍ਹਾਂ ਦਾ ਕੋਈ ਵੀ ਮਸਲਾ ਨਹੀਂ ਜਾਂਦਾ, ਤਾਂ ਟਾਈਮ ਜਿਹੜਾ ਸਾਡੇ ਕੋਲ ਬਹੁਤ ਜ਼ਿਆਦਾ ਜੀ।
ਤੁਸੀਂ ਇਹਨਾਂ ਦੇ ਵਿੱਚੋਂ ਸਾਰੇ ਨਾਲੋਂ ਉਮਰ ਦਰਾਜ਼ ਲੱਗਦੇ ਹੋ। ਇਹਨਾਂ ਨੂੰ, ਛੋਟੇ ਬੱਚਿਆਂ ਨੂੰ ਲੈ ਕੇ ਆਪਦੇ ਨਾਲ ਕਿਸ ਤਰ੍ਹਾਂ 5 ਸਾਲ ਤੁਸੀਂ ਪੂਰੇ ਕਰੋਗੇ? ਲੱਗਦਾ ਕਿ ਤੁਹਾਡੀ ਇਹਨਾਂ ਦੇ ਨਾਲ ਤਾਲਮੇਲ ਬੈਠ ਸਕੂ?
ਨਹੀਂ ਜੀ, ਵਾਹਿਗੁਰੂ ਦੀ ਕਿਰਪਾ ਹੋਏਗੀ, ਉਹਦੇ ਨਾਲ ਸਾਰੇ ਰਲ ਕੇ ਜਾਵਾਂਗੇ ਅਸੀਂ। ਕਿਤੇ ਵੀ ਜਾਣਾ ਹੋਵੇ ਸਾਡਾ, ਇਹ ਪਹਿਲਾਂ ਅਸੀਂ ਪ੍ਰਣ ਕੀਤਾ ਹੈ, ਪੰਜ ਮੈਂਬਰ, ਛੇਵਾਂ ਸਾਡਾ ਸਰਪੰਚ, ਅਸੀਂ ਜਿੱਥੇ ਵੀ ਜਾਣਾ, ਕੋਈ ਵੀ ਕੰਮ ਕਰਨਾ ਅਸੀਂ ਉਹ ਰਲ ਕੇ ਕਰਾਂਗੇ। ਇੱਕ ਨਸ਼ਾ ਮੁਕਤ ਅਤੇ ਸਾਰੇ ਛੋਟੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਇਹ ਪ੍ਰੇਰਨਾ ਹੋਏਗੀ, ਗੁਰਬਾਣੀ ਦੇ ਨਾਲ ਜੁੜਨ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈਣ, ਉਹਨਾਂ ਦੇ ਵਿਚਾਰਾਂ ਤੇ ਚੱਲਣ। ਜਦੋਂ ਉਹਨਾਂ ਦੇ ਵਿਚਾਰਾਂ ਤੇ ਚੱਲਣਗੇ ਗੁਰੂ ਗ੍ਰੰਥ ਸਾਹਿਬ ਦੇ, ਤੇ ਸਾਰਾ ਪਿੰਡ ਨਸ਼ਾ ਮੁਕਤ ਹੋ ਜਾਏਗਾ ਤੇ ਵਧੀਆ ਸੁੱਖ ਹੋਏਗਾ ਪਿੰਡ 'ਚ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਬੋਲੀਆਂ ਹੋ ਰਹੀਆਂ, ਲੱਖਾਂ ਕਰੋੜਾਂ ਤੱਕ ਪਹੁੰਚ ਰਹੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਂਦੀ ਹੈ, ਉਹ ਵੱਧ ਵਿਕਾਸ ਕਰ ਪਾਊ?
ਬਿਲਕੁਲ ਜੀ, ਉਹ ਵੱਧ ਵਿਕਾਸ ਕਰੂਗੀ। ਜਦੋਂ ਜਿੱਥੇ ਬੋਲੀ ਹੋਏਗੀ, ਉੱਥੇ ਨਾਲ ਦੀ ਨਾਲ ਲੜਾਈ ਹੋਣਗੀਆਂ। ਉਹਨਾਂ ਦਾ ਜਿਹੜਾ ਸਮਾਂ ਹੈ, ਉਹਨਾਂ ਕੋਲ ਸਮਾਂ ਨਹੀਂ ਹੋਏਗਾ ਕਿਸੇ ਨੂੰ ਦੇਣ ਵਾਸਤੇ। ਇੱਥੇ ਸਾਡਾ ਇੱਕ ਤਾਂ ਸਾਰਾ ਸਮਾਂ ਬਚ ਗਿਆ।
ਪਿੰਡ ਦੀ ਭਾਈਚਾਰਕ ਸਾਂਝ ਬਣਾਉਣ ਦੇ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਯਤਨ ਕੀਤੇ ਜਾਂਦੇ? ਦੇਖਿਆ ਜਾਂਦਾ ਕਿ ਸਰਪੰਚੀ ਚੋਣਾਂ ਲੜਾਈਆਂ ਝਗੜੇ ਕਾਫੀ ਹੁੰਦੇ ਨੇ, ਗੁੱਟਬੰਦੀਆਂ ਹੁੰਦੀਆਂ ਨੇ, ਹੋ ਸਕਦਾ ਹੈ ਹੁਣ ਵੀ ਹੋਣ, ਉਸ ਨੂੰ ਤੋੜਨ ਵਾਸਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਪੰਚਾਇਤ ਦੇ ਉਪਰਾਲੇ ਕੀਤੇ ਜਾਣਗੇ?
ਅਸੀਂ ਇਹ ਕੋਸ਼ਿਸ਼ ਕਰਾਂਗੇ, ਜੋ ਵੀ ਮਾੜਾ ਮੋਟਾ ਅੱਗੇ ਪਹਿਲਾਂ ਹੋਇਆ ਹੈ, ਉਹ ਸਾਰਾ ਹੀ ਜਿਹੜੀ ਨਫ਼ਰਤ ਹੈਗੀ ਹੈ, ਉਸ ਨੂੰ ਖਤਮ ਕੀਤਾ ਜਾਵੇ, ਜੇ ਕੋਈ ਮਾੜੀ ਮੋਟੀ ਰਹਿੰਦੀ ਹੈ। ਤੇ ਬਾਕੀ ਬਹੁਤ ਵਧੀਆ ਹੋਇਆ। ਪਹਿਲੀ ਗੱਲ ਤਾਂ ਸਾਰੀ ਨਫ਼ਰਤ ਖਤਮ ਹੀ ਹੋ ਗਈ ਸਾਡੇ, ਤੇ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਨਾਲ ਜਿਹੜੀ ਪੰਚਾਇਤ ਸਾਡੀ ਚੋਣ ਹੋਈ ਹੈ, ਚੁਣੀ ਗਈ। ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਮੈਨੂੰ ਆਸ ਹੈਗੀ, ਜਿਹੜਾ ਆਉਣ ਵਾਲਾ ਅਗਲਾ ਪਲਾਨ ਹੋਏਗਾ, ਉਹ ਵੀ ਇਸ ਤਰ੍ਹਾਂ ਹੀ ਸਰਬਸੰਮਤੀ ਨਾਲ ਹੀ ਹੋਵੇਗਾ।
ਗੋਲਡਨ ਜੀ, ਤੁਹਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਸਰਬਸੰਮਤੀ ਹੋਈ ਜੀ, ਲਗਾਤਾਰ ਤੀਸਰੀ ਵਾਰ ਅਸੀਂ ਸਰਬਸੰਮਤੀ ਕਰ ਰਹੇ ਹਾਂ। ਅਸੀਂ ਜੇ ਪੋਲੀਟੀਕਲ ਤੌਰ ਤੇ ਨਾ ਬਾਹਰ ਅੰਦਰ ਜਾਂਦੇ ਤੇ ਸ਼ਾਇਦ ਸਾਡੇ ਵੀ ਸਰਬਸੰਮਤੀ ਨਾ ਹੁੰਦੀ। ਅਸੀਂ ਕਈਆਂ ਪਿੰਡਾਂ 'ਚ ਦੇਖਿਆ ਜਿਨ੍ਹਾਂ 'ਚ ਸਰਬਸੰਮਤੀ ਪਹਿਲਾਂ ਹੁੰਦੀ ਹੈ, ਉਹਨਾਂ ਦੀਆਂ ਰਾਇਵਾਂ ਲੈ ਕੇ ਕਿ ਸਾਡੇ ਪਿੰਡ ਅੱਜ ਤੱਕ ਕਦੇ ਕੋਈ ਕਿਸੇ ਨੇ ਕਿਹਾ ਵੀ ਸਾਡੇ ਪਿੰਡ ਕਦੇ ਵੋਟਾਂ ਨਹੀਂ ਪਈਆਂ ਪੰਚਾਇਤ ਦੀਆਂ, ਤੇ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਵੀ ਉਸੇ ਤਰ੍ਹਾਂ ਲਾਗੂ ਕਰੀਏ। ਮੁਸ਼ਕਲਾਂ ਆਈਆਂ ਨੇ ਪਹਿਲਾਂ, ਹੁਣ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਮੁਸ਼ਕਲ ਨਹੀਂ ਆਏਗੀ ਕੋਈ ਵੀ, ਆਪਣੇ ਆਪ ਹੀ ਜਿਹੜਾ ਉਹਦਾ ਹੱਲ ਹੋ ਜਾਏਗਾ, ਹਰ ਇੱਕ ਨੂੰ ਮਿਲੇਗਾ, ਮੌਕਾ ਮਿਲੇਗਾ। ਜੇ ਕੋਈ ਕਹਿੰਦਾ ਵੀ ਮੇਰਾ ਅਧਿਕਾਰ ਹੈ ਤੇ ਫਿਰ ਉਹਦਾ ਅਧਿਕਾਰ ਵਾਕਈ ਅਸੀਂ ਸਮਝਾਂਗੇ ਵੀ ਇਹਦਾ ਅਧਿਕਾਰ ਹੈ ਤੇ ਉਹਨੂੰ ਅਸੀਂ ਜ਼ਰੂਰ ਦਿਆਂਗੇ।
ਜਿਹੜੀ ਪਿੰਡਾਂ ਦੇ ਵਿੱਚ ਆ, ਪਿੰਡਾਂ ਦੀਆਂ ਸੱਥਾਂ ਤੋਂ ਆ, ਜਿਹੜੀ ਇਹ ਸੰਸਦ ਤੱਕ ਆ, ਇਹ ਪਹੁੰਚਦੀ ਹੈ, ਇਹਦੀ ਪ੍ਰਕਿਰਿਆ ਸਾਰੀ ਇਹ ਪਹੁੰਚਦੀ ਹੈ। ਕਿਵੇਂ ਸਮਝਦੇ ਹੋ ਕਿ ਵੀ ਜਿਹੜੀ ਸਿਆਸਤ ਪਿੰਡਾਂ ਤੋਂ ਸ਼ੁਰੂ ਹੋਈ ਹੈ, ਜਿੱਥੇ ਬੋਲੀਆਂ ਲੱਗ ਰਹੀਆਂ, ਉੱਥੇ ਤੁਸੀਂ ਸਰਬਸੰਮਤੀ ਨਾਲ ਸਰਪੰਚ ਚੁਣਿਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਇਹ ਮਹਿਸੂਸ ਤਾਂ ਇਸ ਤਰ੍ਹਾਂ ਕਰ ਰਹੇ ਹਾਂ ਵੀ ਪਿੰਡਾਂ 'ਚ ਸਿਆਸਤ ਸ਼ੁਰੂ ਜ਼ਰੂਰ ਹੁੰਦੀ ਹੈ, ਪਰ ਕੁੱਲ ਮਿਲਾ ਕੇ ਇੱਕਦਮ ਤਾਂ ਕੋਈ ਵੀ ਨਹੀਂ ਹੋ ਸਕਦਾ ਸਹੀ, ਸਾਰਾ ਕੋਈ ਠੀਕ ਹੋ ਜਾਏ। ਮਤਲਬ ਮੈਂ ਜੇ ਸ਼ੁਰੂਆਤ ਕੀਤੀ ਹੈ ਰਾਜਨੀਤਿਕ ਤੌਰ ਤੇ, ਮੈਨੂੰ ਨਹੀਂ ਪਤਾ ਸੀ ਵੀ ਮੈਂ ਇਸ ਤਰ੍ਹਾਂ ਦਾ ਪੂਰੇ ਆਪਦੇ ਜ਼ਿਲ੍ਹੇ ਵਿੱਚ ਲੀਡਰੀ ਅਗਵਾਈ ਕਰਾਂਗਾ ਆਪਦੀ ਲੋਕਾਂ ਵੱਲੋਂ, ਜਾਂ ਮੈਂ ਪੂਰੀ ਸਟੇਟ ਲੈਵਲ ਦਾ ਕੋਈ ਆਗੂ ਬਣਾਂਗਾ, ਮੈਨੂੰ ਨਹੀਂ ਪਤਾ ਸੀ। ਪਰ ਜਦੋਂ ਇਹਦੇ ਵਿੱਚ ਆਇਆ ਤਾਂ ਆਪਦੇ ਨਾਲ ਦੇ ਸਾਥੀਆਂ ਤੋਂ ਇਹ ਸਿੱਖਿਆ ਹੈ ਕਿਸ ਤਰ੍ਹਾਂ ਕੰਮਕਾਰ ਕਰਾਉਣਾ, ਕਿਸ ਤਰ੍ਹਾਂ ਲੈਣਾ ਹੈ, ਉਹ ਸਾਰੀ ਕੁਝ ਇੱਥੇ ਵੀ ਛੱਡੀਆਂ ਨੇ ਛਾਪ। ਹੁਣ ਆਉਣ ਵਾਲੇ ਦਿਨਾਂ 'ਚ ਆਪ ਨੂੰ ਹੀ ਕੋਈ ਥੋੜ੍ਹਾ ਜਿਹਾ ਵੱਡਾ ਦਿਲ ਕਰਕੇ ਕਰਨ ਦੀ ਗੱਲ ਕੀਤੀ। ਜੇ ਅਸੀਂ ਛੋਟਾ ਦਿਲ ਕਰਨ ਦੀ ਗੱਲ ਹੁੰਦੀ, ਸੌੜੀ ਸੋਚ ਹੁੰਦੀ, ਤੇ ਫਿਰ ਇਸ ਤਰ੍ਹਾਂ ਦੀ ਗੱਲਾਂ ਨਹੀਂ ਹੋ ਸਕਦੀਆਂ। ਫਿਰ ਨਾਲ ਦੇ ਸਾਥੀਆਂ ਨੂੰ ਸਮਝਾਇਆ ਇਸ ਗੱਲ ਤੇ ਵੀ ਇਸ ਤਰ੍ਹਾਂ ਆਪਾਂ ਲਗਾਤਾਰ ਅੱਗੇ ਤਰ੍ਹਾਂ ਨਹੀਂ ਚੱਲਣਾ, ਆਪਾਂ ਹੁਣ ਬਦਲੀ ਕਰੀਏ। ਤੇ ਉਹਨਾਂ ਨੇ ਸਮਝਾਉਣ ਲੱਗਿਆ ਜਾਂ ਸਮਝਣ ਲੱਗਿਆ ਟਾਈਮ ਤਾਂ ਲੱਗਿਆ, ਕੋਈ ਮੁਸ਼ਕਲਾਂ ਤਾਂ ਸਾਨੂੰ ਵੀ ਆਈਆਂ ਨੇ। ਇਹ ਨਹੀਂ ਵੀ ਇੱਕਦਮ ਜਿਹਦਾ ਨਾਂ ਰੱਖਿਆ ਤਾਂ ਉਸੇ ਵੇਲੇ ਬਣ ਗਿਆ। ਤਿੰਨ ਚਾਰ ਵਾਰ ਪੰਚਾਇਤਾਂ ਇਕੱਠੀਆਂ ਕਰਕੇ ਉਹਨਾਂ ਨੂੰ ਫਿਰ ਮੌਕਾ ਦੇ ਕੇ, ਉਹਨਾਂ ਦੇ ਕਿਸੇ ਦੀ ਰਿਕੁਐਸਟ ਕਰਕੇ, ਕਿਸੇ ਦੀ ਮਿੰਨਤ ਮੁਥਾਜੀ ਕਰਕੇ ਕਿ ਇਹ ਕੰਮ ਜਿਹੜਾ ਸਿਰੇ ਚੜ੍ਹਾਇਆ, ਪਹਿਲੇ ਸੱਟੇ ਨਹੀਂ ਹੋਇਆ ਗਿਆ ਵੀ ਸਿਰੇ ਚੜ੍ਹ ਗਿਆ।
ਇੱਕ ਜਿਵੇਂ ਸਰ ਨੇ ਸਵਾਲ ਕੀਤਾ ਜੀ, ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ, 2-2 ਕਰੋੜ ਤੱਕ ਪਹੁੰਚੀਆਂ ਨੇ।
ਹਾਂਜੀ।
ਸਰ, ਉਹਨੂੰ ਤੁਸੀਂ ਸਹੀ ਸਮਝਦੇ ਹੋ ਕਿ ਗਲਤ ਸਮਝਦੇ ਹੋ ਜੀ?
ਨਹੀਂ ਜੀ, ਉਹ ਤਾਂ ਬੇਵਕੂਫੀ ਹੈ। ਜੇ ਬੋਲੀ ਕੋਈ ਲਗਾਉਂਦਾ ਤੇ ਫਿਰ ਉਹ ਕਮਾਏਗਾ ਕਿਤੋਂ?
ਜੀ।
ਬੇਈਮਾਨੀ ਕਰੇਗਾ, ਠੱਗੀ ਕਰੇਗਾ। ਮੈਂ ਤਾਂ ਇਹ ਕਹਿਣਾ ਕਿ ਇੱਕ ਸਾਥੀ ਅੱਜ ਇੱਕ ਸਰਪੰਚ ਨੂੰ ਲੋਕਾਂ ਨੇ ਕਿਹਾ ਵੀ ਤੈਨੂੰ ਅਸੀਂ ਸਰਪੰਚ ਬਣਾਉਣਾ ਹੈ, ਵੀ ਗੁਰਦੁਆਰੇ ਚੱਲੋ ਅਰਦਾਸ ਕਰੀਏ। ਤੇ ਉਹਨੇ ਕਿਹਾ ਵੀ ਪਹਿਲਾਂ ਮੇਰੀ ਅਰਦਾਸ ਕਰੋ ਵੀ ਮੈਂ ਖਾਣਾ ਨਾ ਖਾਣਾ ਤੇ ਨਾ ਮੈਂ ਖਾਣ ਦੇਣਾ। ਮੈਂ ਕਿਹਾ ਵੀ ਭਾਵੇਂ ਗੁਰਦੁਆਰੇ 'ਚ ਸਹੁੰ ਉਹਨੂੰ ਨਾ ਚੁਕਾਓ, ਪਰ ਘੱਟੋ ਘੱਟ ਲੋਕਾਂ ਦੀ ਪੰਚਾਇਤ ਦੇ ਵਿੱਚ, ਲੋਕਾਂ ਦੇ ਇਕੱਠ ਦੇ ਵਿੱਚ ਇਹ ਜ਼ਰੂਰ ਕਵੇ ਕਿ ਮੈਂ ਜਿਹੜਾ ਸਰਕਾਰੀ ਪੈਸਾ ਜਾਂ ਲੋਕਾਂ ਦਾ ਪੈਸਾ ਜੇ ਖਾਵਾਂਗਾ ਤਾਂ ਮੇਰੇ ਵਾਸਤੇ ਹਰਾਮ ਹੋਵੇਗਾ। ਇਸ ਤਰ੍ਹਾਂ ਦੀ ਉਹਦੇ ਕੋਲ ਪ੍ਰਣ ਕਰਾਇਆ ਜਾਣ, ਸਹੁੰ ਭਾਵੇਂ ਨਾ ਚੱਕੇ, ਪਰ ਪ੍ਰਣ ਉਹ ਜ਼ਰੂਰ ਕਰੇ ਕਿ ਮੈਂ ਇਸ ਤਰ੍ਹਾਂ ਦਾ ਕੋਈ ਗਲਤ ਨਹੀਂ ਖਾਵਾਂਗਾ। ਤੇ ਦੂਸਰੇ ਇਹ ਵੀ ਐਜੂਕੇਟ ਹੋਵੇ, ਸਿਆਣਾ ਹੋਵੇ। ਜਿਹੜੀ ਦਫ਼ਤਰਾਂ 'ਚ ਲੁੱਟ ਮਚੀ ਹੈ, ਲੋਕਾਂ ਕੋਲ ਪੈਸੇ ਲੈ ਕੇ ਲੈ ਰਹੇ ਹਰੇਕ ਕੰਮ ਦੇ, ਇਹ ਸਾਥੀ ਪੜ੍ਹੇ ਲਿਖੇ ਨੇ, ਇਹ ਸਾਡੇ ਕੋਲ ਵੀ ਰਾਏ ਲੈਣ, ਕਿਉਂਕਿ ਪਹਿਲਾਂ ਸਾਨੂੰ ਵੀ ਸੰਘਰਸ਼ ਕਰਨਾ ਪਿਆ ਦਫ਼ਤਰਾਂ ਵਿੱਚ ਕੰਮਕਾਰ ਕਰਾਉਣ ਲਈ। ਸਾਡੇ ਕੋਲ ਜੇ ਹੁਣ ਅੱਜ ਫ੍ਰੀ ਕਰਦੇ ਨੇ ਲੋਕ, ਮੰਨ ਲਓ ਦਫ਼ਤਰ ਸਾਡੀ ਇੱਜ਼ਤ ਮਾਣ ਕਰਦੇ ਨੇ, ਤੇ ਪਹਿਲਾਂ ਅਸੀਂ ਆਪਦਾ ਉਹਨਾਂ ਨੂੰ ਦਿਖਾਇਆ ਹੈ, ਆਪਦਾ ਜਿਹੜਾ ਜੋ ਵੀ ਹੈ ਉਹਨਾਂ ਨਾਲ ਟੱਕਰ ਲਈ ਹੈ। ਤੇ ਹੁਣ ਇਹਨਾਂ ਨੂੰ ਤਾਂ ਬੜਾ ਸੌਖਾ ਹੈ, ਮੇਰੇ ਨਾਲ ਦੇ ਸਾਥੀ ਜਿਹੜੇ ਇਹ ਸਹਿਯੋਗ ਲੈਣ ਸਾਡਾ, ਜੇ ਕੋਈ ਪੈਸੇ ਜਾਂ ਰਿਸ਼ਵਤ ਮੰਗਦਾ ਤਾਂ ਅਸੀਂ ਉਹਦੇ ਕੋਲ ਫ੍ਰੀ ਕਰਾਵਾਂਗੇ, ਤੇ ਜੇ ਇਹ ਰਿਸ਼ਵਤ ਦੇਣਗੇ BDO ਦਫ਼ਤਰ ਵਾਲਿਆਂ ਨੂੰ, ਉਹਦਾ ਹਿੱਸਾ ਮੁਕਾਣਗੇ, ਤੇ ਫਿਰ ਬਈ ਇਹਨਾਂ ਨੂੰ ਵੀ ਲਾਣੀ ਪਏਗੀ ਠੱਗੀ। ਤੇ ਫਿਰ ਜੇ ਇਹ ਸਿੱਖ ਜਾਣਗੇ ਸਾਰੇ ਦਾਅ ਪੇਚ, ਤੇ ਮੇਰਾ ਖਿਆਲ ਵੀ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਏਗੀ ਵੀ ਉਹਨੂੰ ਰਿਸ਼ਵਤ ਦਈਏ ਅਸੀਂ।